Nabha ਵਿਖੇ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਅਕਾਲੀ ਦਲ ਦੀ ਕੀਤੀ ਜਾ ਰਹੀ ਭਰਤੀ ਨੂੰ ਲੈ ਕੇ ਮੀਟਿੰਗ ਕੀਤੀ ਗਈ। ਇਸ ਮੌਕੇ ਤੇ ਅਕਾਲੀ ਦਲ ਦੇ ਸਾਬਕਾ ਮੰਤਰੀ ਸੁਰਜੀਤ ਸਿੰਘ ਰਖੜਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਤਵਿੰਦਰ ਸਿੰਘ ਟੌਹੜਾ ਦੇ ਵੱਲੋਂ ਸੰਗਤਾਂ ਨੂੰ ਸੰਬੋਧਨ ਕੀਤਾ ਗਿਆ ਅਤੇ ਵੱਧ ਤੋਂ ਵੱਧ 22 ਮਈ ਨੂੰ ਇਕੱਠ ਕਰਨ ਦੇ ਲਈ ਪ੍ਰੇਰਿਤ ਕੀਤਾ। ਜੀ ਹਾਂ, ਦੱਸ ਦਈਏ ਕਿ 22 ਮਈ ਨੂੰ ਨਾਭਾ ਵਿਖੇ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਅਕਾਲੀ ਦਲ ਦੀ ਭਰਤੀ ਮੁਹਿੰਮ ਸ਼ੁਰੂ ਕੀਤੀ ਜਾਵੇਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅੱਜ ਆਪਾਂ ਦੇਖ ਰਹੇ ਹਾਂ, ਜਿਹਨੂੰ ਮਰਜ਼ੀ ਗੱਲ ਕਰ ਲਓ, ਉਹ ਜੀ ਸੁਖਬੀਰ ਤੋਂ ਕਿਵੇਂ ਬਿਨਾਂ ਅਕਾਲੀ ਦਲ ਕਿਵੇਂ ਚਲਾ ਲਓਗੇ ਤੁਸੀਂ? ਉਹਦੇ ਕੋਲ ਤਾਂ ਪੈਸੇ ਬਹੁਤ ਨੇ ਜੀ, ਪੈਸੇ ਬਹੁਤ ਲਾਉਂਦਾ ਹੈ। ਆਮ ਗੱਲ ਚੱਲਦੀ ਹੈ, ਨਹੀਂ ਚੱਲਦੀ? ਤੁਹਾਡੇ ਨਾਲ ਵੀ ਲੋਕ ਕਰਦੇ ਹੋਣਗੇ। ਜੇ ਸਹੀ ਮਾਇਨੇ ਦੇ ਵਿੱਚ ਪੁੱਛਦੇ ਹੋ, ਉਹ ਸ਼੍ਰੋਮਣੀ ਅਕਾਲੀ ਦਲ 'ਚ ਪੈਸੇ ਕੱਢਦਾ ਰਿਹਾ, ਲਾਏ ਨਹੀਂ ਪੈਸੇ, ਅਸੀਂ ਦਿੰਦੇ ਰਹੇ ਹਾਂ। ਆਹ ਇਲੈਕਸ਼ਨ ਦੇ ਵਿੱਚ ਵੀ ਮੈਂ ਕਰੋੜ ਰੁਪਇਆ ਦੇ ਕੇ ਆਇਆ ਸੀ, ਜਦੋਂ ਅਸੈਂਬਲੀ ਇਲੈਕਸ਼ਨ ਹੋਈ। ਸਾਰੇ ਦਿੰਦੇ ਸੀ, ਮੈਂ ਹੀ ਨਹੀਂ ਇਕੱਲੇ ਦਿੰਦੇ, ਕੋਈ 10 ਲੱਖ ਦਿੱਤਾ ਜੀ, ਕੋਈ 20 ਲੱਖ ਦਿੰਦਾ ਸੀ, ਕਿੰਨਾ ਲੱਖ ਦਿੰਦਾ। ਹਾਲ ਤੱਕ ਕਿਸੇ ਨੂੰ ਚਵਾਨੀ ਕੋਈ ਮਿਲੀ ਨਹੀਂ। ਸਿਰਫ ਤੇ ਸਿਰਫ ਜਿਹੜਾ ਮੈਨੂੰ ਪਤਾ ਲੱਗਿਆ, ਚਾਰ ਚੈੱਕ ਕੱਟੇ ਗਏ ਹਾਲ ਤੱਕ 30-30 ਲੱਖ ਦੇ, ਇੱਕ ਵੱਡੇ ਬਾਦਲ ਸਾਹਿਬ ਦੇ ਨਾਂ ਉੱਤੇ, ਇੱਕ ਸੁਖਬੀਰ ਦੇ ਨਾਂ ਉੱਤੇ, 60-60 ਲੱਖ ਦੇ ਇੱਕ ਹਰਸਿਮਰਤ ਦੇ ਨਾਂ ਉੱਤੇ, ਇੱਕ ਆਪਣਾ ਜਿਹੜਾ ਉੱਥੇ ਖੜਾ ਸੀ ਜੋਸ਼ੀ ਅੰਮ੍ਰਿਤਸਰ ਸਾਹਿਬ ਤੋਂ, ਉਹਦੇ ਨਾਂ ਉੱਤੇ। ਹੋਰ ਕਿਸੇ ਨੂੰ ਪੁੱਛ ਲਓ, ਤੁਸੀਂ ਵੀ ਇਲੈਕਸ਼ਨਾਂ ਲੜਦੇ ਹੋ, ਤੁਹਾਡੇ ਵੀ ਰਿਸ਼ਤੇਦਾਰ ਨੇ, ਸਾਰਿਆਂ ਨੂੰ ਜਾਣਦੇ ਹੋ ਤੁਸੀਂ, ਕਿਸੇ ਨੂੰ ਦੱਸ ਦਿਓ ਕਿਸੇ ਨੂੰ ਚਵਾਨੀ ਦਿੱਤੀ ਹੋਵੇ। ਫਿਰ ਫਾਇਦੇ ਕਿੱਡੇ ਕਿੱਡੇ ਹੋ ਜਾਂਦੇ ਨੇ। ਜਿਹੜਾ ਬੰਦਾ ਇੰਨੇ ਸਾਲ ਕਬਜ਼ਾ ਰਿਹਾ ਹੋਵੇ ਸ਼੍ਰੋਮਣੀ ਅਕਾਲੀ ਦਲ ਤੇ, ਘੱਟੋ ਘੱਟ ਪੰਜ ਵਾਰ ਮੁੱਖ ਮੰਤਰੀ ਰਿਹਾ ਹੋਵੇ, ਉਹ ਏਰੀਏ ਦੇ ਵਿੱਚ ਇੰਡਸਟਰੀਲਿਸਟ ਨੂੰ, ਵਪਾਰੀ ਨੂੰ ਜੋ ਮਰਜ਼ੀ ਕਹਿ ਦੇਵੇ, ਉਹ ਕਹਦੇ 20 ਕਰੋੜ ਚਾਹੀਦਾ, 30 ਕਰੋੜ ਚਾਹੀਦਾ, 50 ਕਰੋੜ ਚਾਹੀਦਾ, 100 ਕਰੋੜ ਚਾਹੀਦਾ, ਕੋਈ ਨਾ ਹੀ ਨਹੀਂ ਕਹਿੰਦਾ। ਫਿਰ ਲਿੰਕ ਕਿੱਡੇ ਕਿੱਡੇ ਹੋਣ। ਸੈਂਟਰ ਸਰਕਾਰ ਦੇ ਵਿੱਚ ਵੀ ਪੂਰੀ ਗੱਲ ਸੀ।